ਹਾਂਜੀ ਵਿੱਚ ਕੀ ਨਾਮ ਹੈ ਸਰ ਮੇਰਾ ਨਾਮ ਨਿਰਮਲ ਸਿੰਘ ਹੈ ਕੀ ਮਾਮਲਾ ਹੈ ਮਾਮਲਾ ਸਾਰੇ ਇਹ ਇੱਕ ਨਵਾਲਗਾ ਨਾਲ ਰੇਪ ਦਾ ਮਾਮਲਾ ਹੈ ਠੀਕ ਹੈ ਤੇ ਇਹੇ ਮੇਰੇ ਸੀਰੀ ਦੀ ਬੇਟੀ ਹੈ ਜੀ ਤੇ ਇਹਨੂੰ ਇਹਦੇ ਗਵੰਡੀਆਂ ਦਾ ਮੁੰਡਾ ਧਮਰਾਹ ਕਰਕੇ ਕੋਈ ਲਾਲਚ ਦੇ ਕੇ ਬੱਚੀ ਨੂੰ 13 ਸਾਲ ਦੀ ਬੱਚੀ ਨੂੰ ਤੇ ਲੈ ਗਿਆ ਉਦੋਂ ਬਾਅਦ ਲਿਜਾ ਕੇ ਤੇ ਪੂਰੀ ਰਾਤ ਬੱਚੀ ਨੂੰ ਇੱਕ ਹੋਟਲ ਦੇ ਵਿੱਚ ਰੱਖਦਾ ਤੇ ਉਹਦੇ ਉੱਥੇ ਉਹਦੇ ਨਾਲ ਬੱਚੀ ਨਾ ਰੇਪ ਹੁੰਦਾ ਤੇ ਦੂਜੇ ਮੰਨ ਕੇ ਚਲੋ ਇਹਦੇ ਘਰਦਿਆਂ ਨੇ ਜਿਹਦੇ ਰਾਤ ਨੂੰ ਮੰਨ ਕੇ ਚਲ ਬੱਚੀ ਨਹੀਂ ਆਈ ਆਪ ਦੇ ਤੌਰ ਤੇ ਪੜਤਾਲ ਕੀਤੀ ਤੇ ਪਰ ਇਹਨਾਂ ਨੂੰ ਐਸੀ ਕੀ ਆ ਵੀ ਰਾਤ ਬਰਾਤੇ ਬੱਚਾ ਆ ਜੇ ਤੇ ਚਲੋ ਜਿਹਨੇ ਬੱਚੀ ਨਹੀਂ ਆਈ ਰਹੇ ਨੇ ਫਿਰ ਤੜਕੇ ਮੈਨੂੰ ਆ ਕੇ ਦੱਸਿਆ ਕਹਿੰਦਾ ਵੀ ਆਹ ਗੱਲ ਬਣ ਗਈ ਯਾਰ ਮੈਂ ਕਿਹਾ ਮੈਂ ਉਹਦੀ ਉਸੇ ਵਕਤ ਮੈਂ 112 ਤੇ ਕਾਲ ਕੀਤੀ ਦੀ ਮੈਂ ਕਿਹਾ ਵੀ ਚਲੋ ਅਸੀਂ ਥਾਣੇ ਵੀ ਜਾਂਦੇ ਆ ਉਹ ਕਹਿੰਦੇ ਵੀ ਬੱਚੀ ਦੀ ਫੋਟੋ ਤੇ ਬੱਚੇ ਦਾ ਹੋੜੀਆ ਦੱਸ ਦਿਓ ਤੇ ਅਸੀਂ ਥਾਣੇ ਜਾਣ ਦੀ ਤਿਆਰੀ ਕਰਦੇ ਸੀ ਮੈਂ ਇਹਨੂੰ ਆਖਿਆ ਮੈਂ ਕਿਹਾ ਤੂੰ ਫੋਟੋ ਚੱਕ ਲਿਆ ਘਰੋਂ ਤੇ ਆਪਾਂ ਚੱਲਦੇ ਆ ਇਹ ਫੋਟੋ ਲੈਣ ਗਿਆ ਜਾਂ ਬੱਚੀ ਦਾ ਜੋ ਵੀ ਸੀਗਾ ਉਹ ਲੈਣ ਗਿਆ ਘਰੋਂ ਤਾਂ ਇਹਨੂੰ ਫੋਨ ਆਉਂਦਾ ਇਹਦੇ ਰਿਸ਼ਤੇਦਾਰਾਂ ਦਾ ਇਹਦੀ ਸਾਲੀ ਹੈ ਵੱਡਾ ਗੂੜਾ ਪਿੰਡਾ ਕਾਲਿਆਂ ਦੇ ਕੋਲ ਉੱਥੇ ਤੋਂ ਅਸੀਂ ਥਾਣੇ ਤੇ ਜਾਣ ਦੀ ਬਜਾਏ ਅਸੀਂ ਕਿਹਾ ਪਹਿਲਾਂ ਬੱਚੀ ਨੂੰ ਲਿਆਈਏ ਅਸੀਂ ਬੱਚੇ ਨੂੰ ਲੈਣ ਵਾਗੇ ਜੀ ਤੇ ਬੱਚੇ ਨੂੰ ਲੈ ਆਏ ਲਿਆ ਕੇ ਉੱਥੋਂ ਚੱਲਣ ਲੱਗੇ ਨੇ ਮੈਂ ਫੇਰ ਕੰਟਰੋਲ ਰੂਮ ਤੇ ਫੋਨ ਕੀਤਾ ਵੀ ਸਾਨੂੰ ਬੱਚਾ ਬੰਦ ਹੋ ਗਿਆ। ਉਸ ਤੋਂ ਬਾਅਦ ਜੀ ਅਸੀਂ ਬੱਚੇ ਨੂੰ ਲੈ ਕੇ ਸਿੱਧਾ ਸਦਰ ਥਾਣੇ ਆ ਜੰਦੇ ਆ। ਉੱਥੇ ਇਹਦੇ ਫਾਦਰ ਸਾਹਿਬ ਵੱਲੋਂ ਉਹ ਦਿੱਤੀ ਜਾਂਦੀ ਹੈ ਕੰਪਲੇਨ ਤੇ ਫੇਰ ਉੱਥੇ ਅਫਸਰ ਆ ਜਾਂਦੇ ਆ ਜਿਹਨਾਂ ਨੂੰ ਮਾਰਕ ਕਰੀ ਹੁੰਦੀ ਉਹ ਵੀ ਆ ਜਾਂਦੇ ਆ ਐਸਐਚਓ ਸਾਹਿਬ ਵੀ ਆ ਜਾਂਦੇ ਆ। ਐਸਐਚਓ ਸਾਹਿਬ ਨੇ ਸਾਡੀ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਤੇ ਅਸੀਂ ਉੱਥੋਂ ਕਰਨ ਸਾਰ ਉਸ ਤੋਂ ਬਾਅਦ ਅਸੀਂ ਬੱਚੇ ਨੂੰ ਹਸਪਤਾਲ ਦਾਖਲ ਕਰਾਇਆ ਹਸਪਤਾਲ ਦਾਖਲ ਕਰਾ ਕੇ ਤੇ ਬੱਚਾ ਹੁਣ ਵੀ ਹਸਪਤਾਲ ਚ ਹੈ ਤੇ ਜੋ ਮਤਲਬ ਕਿ ਉਹ ਬੱਚੇ ਨਾਲ ਰੇਪ ਹੋਇਆ ਉਹ ਡਾਕਟਰ ਰਿਪੋਰਟ ਦੇ ਵਿੱਚ ਆ ਗਿਆ ਜਿਹਦੇ ਇਲਾਜ ਆ ਬੱਚਾ ਜੀ ਹਾਂਜੀ ਹੁਣ ਜਿਹੜੇ ਇਲਾਜ ਆ ਜੀ ਬੱਚਾ ਕਿੰਨੀ ਪੁੰਗ ਦੇ ਬੱਚੇ ਜੀ ਸਰ ਬੱਚੇ ਦੀ ਉਮਰ 13 ਸਾਲ ਹੈ ਜੀ ਜਿਹਨੇ ਲੈ ਕੇ ਕਿ ਜਿਹੜਾ ਲੈ ਕੇ ਗਿਆ ਜਿਹੜਾ ਲੈ ਕੇ ਗਿਆ ਉਹਦੀ ਉਮਰ ਸਰ ਹੋਊਗੀ ਜੀ 35 ਸਾਲ ਦੀ ਘਟਨਾ ਹੈ। ਉਹ ਉਸੇ ਪਿੰਡ ਦਾ ਜੀ। ਹਾਂਜੀ ਉਸੇ ਪਿੰਡ ਦਾ ਗਵੰਢੀ ਹੈ। ਫਿਰ ਪਤਾ ਲੱਗਿਆ ਜੀ ਬੱਚਾ ਲੈ ਕੇ ਕਿੱਥੇ ਗਿਆ ਹੋਇਆ। ਬੱਚੇ ਨੂੰ ਜੀ ਸਰ ਪਹਿਲਾਂ ਇੱਥੇ ਲੈ ਕੇ ਆਇਆ ਸੀ ਬਠਿੰਡੇ ਸਿਲਵਰ ਸਟਾਰ ਹੋਟਲ 'ਚ। ਠੀਕ ਹੈ। ਤੇ ਉਸ ਤੋਂ ਬਾਅਦ ਬੱਚੇ ਨੂੰ ਸਾਰੀ ਰਾਤ ਹੋਟਲ ਦੇ ਵਿੱਚ ਰੱਖਿਆ। ਕਿਉਂਕਿ ਫਿਰ ਦੂਜੇ ਦਿਨ ਬੱਚੇ ਨੂੰ ਉੱਥੇ ਸਰਸ ਉੱਥੇ ਛੱਡਿਆ ਹੁੰਦੇ ਆ ਵੱਡੇ ਗੁੜੇ ਆਪਦੀ ਮਾਸੀ ਕੋਲ। ਹੋਟਲ ਵਾਲਿਆਂ ਨੇ ਵੀ ਮਤਲਬ ਕਿ ਪਤਾ ਲੱਗਿਆ ਉਹਨੂੰ ਵੀ ਬੱਚਾ ਨਹੀਂ ਛੋਟੀ ਉਮਰ ਦਾ ਸਰਪੁੱਤ। ਉਹ ਦੇਖੋ ਜੀ ਹੋਟਲ ਵਾਲਿਆਂ ਦੀ ਇਹ ਬਹੁਤ ਵੱਡੀ ਗਲਤੀ ਹੈ ਕਿਉਂਕਿ ਬੱਚਾ ਦੇਖਣ ਜੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਬੱਚਾ ਛੋਟਾ ਇਹ ਉਹਨਾਂ ਨੇ ਜਿਹੜੀ ਲੜਕੀ ਦਾ ਆਧਾਰ ਕਾਰਡ ਲਾਇਆਗਾ ਉਹ ਕਿਸੇ ਹੋਰ ਔਰਤ ਦਾ ਲਾਇਆਗਾ ਠੀਕ ਹੈ ਤੇ ਅਸੀਂ ਤਾਂ ਇਹ ਗੱਲ ਨੂੰ ਬਹੁਤ ਗਲਤ ਮੰਨਦੇ ਆ ਜੀ ਹੁਣ ਤੁਸੀਂ ਕਿਸ ਤਰ੍ਹਾਂ ਦੇ ਮੰਗ ਸਰੂ ਅਸੀਂ ਤਾਂ ਜੀ ਇਹੀ ਮੰਗ ਕਰਦੇ ਆਂ ਵੀ ਜੋ ਇਸ ਗਰੀਬ ਬੰਦੇ ਦੇ ਪੱਲੇ ਇੱਕ ਇੱਜ਼ਤ ਹੀ ਹੁੰਦੀ ਹੈ ਜੀ ਠੀਕ ਹੈ ਗਰੀਬ ਬੰਦਾ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਸਾਨੂੰ ਕਿ ਇਨਫੋਰਮੇਸ਼ਨ ਮਿਲੀ ਸੀ ਤੇ ਉਹਨੇ ਪਿੰਡ ਤੋਂ ਕਿ ਇੱਕ ਲੜਕੀ ਹੈ ਨਾ ਬਾਲਗ ਲੜਕੀ ਹੈ ਉਹਨਾਂ ਉਹਦਾ ਗਵੰਡੀ ਹੈ ਨਿਰਬੇ ਸਿੰਘ ਨਾਮ ਦਾ ਤੇ ਉਹ ਡਾਈਵੋਰਸੀ ਹੈ 31 ਸਾਲ ਦਾ ਹੈ ਉਹ ਕੁੜੀ ਨੂੰ ਵਰਗਲਾ ਕੇ ਆਪਣੇ ਉਹਦੇ ਘਰੋਂ ਲੈ ਗਿਆ ਫਿਰ ਹੋਟਲ ਸਿਲਵਰ ਸਟਾਰ ਹੈ ਉੱਥੇ ਲੈ ਕੇ ਗਿਆ ਉੱਥੇ ਕੁੜੀ ਦੀ ਮਰਜ਼ੀ ਤੋਂ ਉਹਦੇ ਨਾਲ ਬਲਾਤਕਾਰ ਕੀਤਾ ਤੇ ਅਗਲੇ ਦਿਨ ਉਹ ਕੁੜੀ ਨੂੰ ਲਾਈਨਾਂ ਤੇ ਲੈ ਕੇ ਗਿਆ ਕਿ ਅਸੀਂ ਸੁਸਾਈਡ ਕਰਦੇ ਹਾਂ ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਉੱਥੇ ਛੱਡ ਕੇ ਫਰਾਰ ਹੋ ਗਿਆ ਤੇ ਉਹ ਕੁੜੀ ਨੂੰ ਦਾਖਲ ਕਰਾ ਕੇ ਉਹਦਾ ਮੈਡੀਕਲ ਕਰਾਇਆ ਗਿਆ ਤੇ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਪਰਚਾ 376 ਤੇ ਬਾਕਸ ਵਾ ਐਕਟ ਦੀ ਅੰਦਰਜ ਕੀਤਾ ਗਿਆ ਨਹੀਂ ਗੱਲਾਂ ਹੀ ਸੀਗਾ ਉਹ ਵੀ ਤਾਂ ਕ੍ਰਿਮੀਨਲ ਟਾਈਪ ਦਾ ਹੀ ਕਿਸ ਤੰਗ ਨਹੀਂ ਪਹਿਲਾਂ ਤਾਂ ਦੇਖੋ ਇੱਥੇ ਕੋਈ ਪਰਚਾ ਨਹੀਂ ਹੈਗੇ ਬਾਕੀ ਜਲਦੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਉਸ ਤੋਂ ਬਾਅਦ ਹੀ ਪੁੱਛਗਿੱਛ ਪਤਾ ਲੱਗੇਗਾ